ਨਹੀਂ, ਉਹਨਾਂ ਨੇ ਉੱਥੇ ਕਿੱਥੇ ਤੰਬੂ ਪਾਇਆ ਨਾ, ਉੱਥੇ ਹੀ ਲੱਗੀ ਸੀ।
ਉੱਥੇ ਹੀ?
ਉੱਥੇ ਹੀ।
ਉੱਥੇ ਫਿਰ ਇਹਦਾ ਮਤਲਬ ਉੱਥੇ ਗਾਹਕ ਬੁਲਾਉਂਦੇ ਸੀ ਤੇਰੇ ਵਾਸਤੇ?
ਹਾਂਜੀ।
ਇਹ ਕਾਲੇ ਰੰਗ ਦਾ ਤੰਬੂ ਦੇਖਣ ਨੂੰ ਇਹ ਲੱਗਦਾ ਵੀ ਕੋਈ ਗਰੀਬ ਵਿਅਕਤੀ ਹੋਣਾ ਹੈ, ਠੰਡ ਤੋਂ ਬਚਣ ਦੇ ਲਈ ਉਸਨੇ ਪਾਇਆ ਹੋਣਾ ਹੈ। ਪਰ ਇਹ ਨਹੀਂ ਪਤਾ ਸੀ ਕਿ ਇੱਥੇ ਇੱਕ ਕੁੜੀ ਤੋਂ, ਜਿਹਦੀ ਉਮਰ ਮਹਿਜ਼ 17 ਸਾਲ ਦੀ ਹੈ, ਗਲਤ ਕੰਮ ਕਰਵਾਇਆ ਜਾਂਦਾ ਹੈ। ਇੱਥੇ ਗਾਹਕ ਲਿਆਏ ਜਾਂਦੇ ਨੇ, ਬੰਦੇ ਬੁਲਾਏ ਜਾਂਦੇ ਨੇ ਅਤੇ 3-300 ਰੁਪਇਆ ਲੈ ਕੇ ਇਸ ਕੁੜੀ ਦੀ ਜ਼ਿੰਦਗੀ ਨੂੰ ਨਰਕ ਬਣਾਇਆ ਜਾ ਰਿਹਾ ਹੈ। ਉਸ ਨੂੰ ਨਾ ਸਿਰਫ ਗਲਤ ਕੰਮਾਂ ਦੇ ਲਈ ਮਜਬੂਰ ਕੀਤਾ ਗਿਆ। ਦਰਅਸਲ ਇਹ ਸਾਰੀ ਕਹਾਣੀ ਜਦੋਂ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਪਿੱਛੋਂ ਜੋ ਕੁਝ ਵੀ ਨਿਕਲ ਕੇ ਸਾਹਮਣੇ ਆਇਆ, ਉਹ ਸੁਣ ਕੇ ਹੋਰ ਵੀ ਜ਼ਿਆਦਾ ਦੁੱਖ ਹੋਇਆ। ਇਸ ਕੁੜੀ ਦੀ ਉਮਰ ਮਹਿਜ਼ 17 ਸਾਲ ਦੀ ਹੈ, ਇਸ ਕਰਕੇ ਇਸ ਦਾ ਨਾਮ ਅਤੇ ਬਾਕੀ ਚੀਜ਼ਾਂ ਅਸੀਂ ਨਹੀਂ ਦੱਸ ਸਕਦੇ। ਪਰ ਕੋਟ ਈਸੇ ਖਾਂ ਤੋਂ ਇੱਕ ਵੀਡੀਓ ਤੁਸੀਂ ਦੇਖੀ ਹੋਣੀ ਹੈ ਬੀਤੇ ਸਮੇਂ ਦੇ ਵਿੱਚ, ਜਿੱਥੇ ਇੱਕ ਕੁੜੀ ਨਸ਼ਾ ਕਰ ਰਹੀ ਸੀ। ਨਸ਼ਾ ਕਰਦੀ ਦੀ ਇਸ ਕੁੜੀ ਦੀ ਵੀਡੀਓ ਵਾਇਰਲ ਹੋ ਗਈ ਸੀ। ਇਹ ਕਿਹਾ ਜਾ ਰਿਹਾ ਸੀ ਕਿ ਕੁੜੀਆਂ ਵੀ ਨਸ਼ੇ ਤੇ ਲੱਗ ਗਈਆਂ ਨੇ, ਮੁੰਡਿਆਂ ਦਾ ਪਿੱਛਾ ਕਰ ਰਹੀਆਂ ਨੇ, ਜਿਵੇਂ ਕਿ ਮੁੰਡੇ ਕਰਦੇ ਹੁੰਦੇ ਨੇ ਉਸ ਤਰ੍ਹਾਂ ਹੀ ਕੁੜੀਆਂ ਵੀ ਕਰ ਰਹੀਆਂ ਨੇ। ਪਰ ਇੱਥੇ ਇੱਕ ਕੁੜੀ ਨੇ ਰੌਂਗਟੇ ਖੜੇ ਕਰਦੇ ਖੁਲਾਸੇ ਕੀਤੇ। ਉਸ ਨੇ ਦੱਸਿਆ ਕਿ ਉਹ ਕਿਸੇ ਘਰ ਦੇ ਵਿੱਚ ਕਿਰਾਏ ਤੇ ਰਹਿ ਰਹੀ ਸੀ। ਕਿਰਾਏ ਤੇ ਜਿੱਥੇ ਉਹ ਰਹਿੰਦੀ ਸੀ, ਉਸੇ ਘਰ ਦੇ ਵਿੱਚ ਇੱਕ ਕੁੜੀ, ਉਸ ਦਾ ਭਰਾ ਤੇ ਮਾਂ ਵੀ ਸੀ। ਉਹ ਕੁੜੀ ਨੂੰ ਇਹਨੇ ਆਪਣੀ ਸਹੇਲੀ ਬਣਾ ਲਿਆ। ਦੋਵਾਂ ਨੇ ਸਹੇਲਪੁਣੇ ਦੇ ਵਿੱਚ ਹੀ ਇੱਕ ਦੂਸਰੇ ਦੇ ਨਾਲ ਰਹਿਣਾ ਅਤੇ ਗੱਲਾਂ ਸਾਂਝੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਬਾਅਦ ਦੇ ਵਿੱਚ ਉਸ ਕੁੜੀ ਨੇ ਆਪਣੀ ਮਾਂ ਤੇ ਭਰਾ ਦੇ ਨਾਲ ਮਿਲ ਕੇ ਇਸ ਨੂੰ ਨਸ਼ੇ ਤੇ ਲਗਾ ਦਿੱਤਾ। ਨਸ਼ੇ ਦੇ ਟੀਕੇ ਇਹ ਲਗਾਉਣ ਲੱਗ ਗਈ। ਜਿਸ ਸਮੇਂ ਇਸ ਦੇ ਨਾਲ ਪੱਤਰਕਾਰਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਸੀ ਤਾਂ ਇਹਦੇ ਹੱਥ ਦੇ ਵਿੱਚ ਸਰਿੰਜ ਫੜੀ ਹੋਈ ਸੀ। ਇਸ ਨੂੰ ਪੁੱਛਿਆ ਗਿਆ ਕਿ ਤੂੰ ਨਸ਼ਾ ਕੀਤਾ ਹੋਇਆ ਹੈ? ਉਂਗਲਾਂ ਦਿਖਾਈਆਂ ਗਈਆਂ ਕਿ ਇਹ ਚਾਰ ਨੇ ਕਿ ਤਿੰਨ ਨੇ, ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਇਹ ਹੋਸ਼ ਦੇ ਵਿੱਚ ਵੀ ਹੈ ਜਾਂ ਫਿਰ ਨਹੀਂ। ਤਾਂ ਉਸਨੇ ਕਿਹਾ ਕਿ ਨਹੀਂ, ਮੈਂ ਇਸ ਸਮੇਂ ਕੋਈ ਨਸ਼ਾ ਨਹੀਂ ਕੀਤਾ, ਹੱਥ ਦੇ ਵਿੱਚ ਸਰਿੰਜ ਇਸ ਕਰਕੇ ਫੜੀ ਹੈ ਕਿਉਂਕਿ ਮੈਂ ਟੀਕਾ ਲਗਾਉਣ ਹੀ ਵਾਲੀ ਸੀ। ਆਪਣੇ ਹਾਲਾਤਾਂ ਤੋਂ ਮਜਬੂਰ ਇਸ ਕੁੜੀ ਦਾ ਕਹਿਣਾ ਸੀ ਕਿ ਨਾ ਮੈਨੂੰ ਸਿਰਫ ਨਸ਼ੇ ਦੀ ਦਲਦਲ ਦੇ ਵਿੱਚ ਧਕੇਲਿਆ ਗਿਆ, ਸਗੋਂ ਮੇਰੇ ਤੋਂ ਗਲਤ ਕੰਮ ਵੀ ਕਰਵਾਇਆ ਜਾਂਦਾ ਹੈ। 3-300 ਰੁਪਏ ਦੇ ਵਿੱਚ ਗਾਹਕ ਲਿਆਏ ਜਾਂਦੇ ਨੇ, ਭਾਵੇਂ ਉਹ ਕਿਸੇ ਵੀ ਉਮਰ ਦੇ ਕਿਉਂ ਨਾ ਹੋਣ। ਇਸ 17 ਸਾਲ ਦੀ ਕੁੜੀ ਦੇ ਨਾਲ ਉਹ ਖਿਲਵਾੜ ਕਰਦੇ ਨੇ ਅਤੇ ਉਸ ਤੋਂ ਬਾਅਦ 300 ਰੁਪਇਆ ਦੇ ਕੇ ਉਹ ਬੰਦਾ ਚਲਾ ਜਾਂਦਾ ਹੈ, ਜਿਹਦੇ ਵਿੱਚੋਂ 150 ਰੁਪਇਆ ਇਸ ਕੁੜੀ ਨੂੰ ਦਿੱਤਾ ਜਾਂਦਾ ਹੈ ਅਤੇ 150 ਰੁਪਇਆ ਉਹ ਬੰਦੇ, ਉਹ ਔਰਤ ਰੱਖ ਲੈਂਦੀ ਹੈ ਜਿਹਨੇ ਕਿ ਇਸ ਨੂੰ ਗਲਤ ਕੰਮ ਤੇ ਲਾਇਆ। ਉਹ ਔਰਤ ਕਿੱਥੋਂ ਦੀ ਰਹਿਣ ਵਾਲੀ ਹੈ? ਕੋਟ ਈਸੇ ਖਾਂ ਦੀ ਦਾਣਾ ਮੰਡੀ ਦੀ। ਇਹ ਵੀਡੀਓ ਵੀ ਉੱਥੇ ਦੀ ਹੀ ਸੀ। ਦਾਣਾ ਮੰਡੀ ਦੇ ਵਿਖੇ ਹੀ ਉਸ ਦਾ ਘਰ ਹੈ। ਉੱਥੇ ਨਸ਼ਾ ਵੇਚਣ ਦੇ ਨਾਲ ਨਾਲ ਹੁਣ ਇਹ ਗਲਤ ਕੰਮ ਕਰਵਾਉਣ ਦੇ ਇਲਜ਼ਾਮ ਵੀ ਲੱਗ ਗਏ ਨੇ ਔਰ ਕੁੜੀ ਦੇ ਵੱਲੋਂ ਉਹਦੀਆਂ ਗੱਲਾਂ ਸੁਣ ਕੇ ਹੋਏ ਸੱਚਾਈ ਹੀ ਦਿਖ ਰਹੀ ਹੈ ਕਿ ਉਹ ਸੱਚ ਬੋਲ ਰਹੀ ਹੈ, ਕਿਉਂਕਿ ਉਹਦਾ ਕਹਿਣਾ ਸੀ ਕਿ ਮੇਰੇ ਪਿਤਾ ਦੀ ਅੱਜ ਤੋਂ ਕਈ ਸਾਲ ਪਹਿਲਾਂ ਜਾਨ ਜਾ ਚੁੱਕੀ ਹੈ, ਸਾਰਾ ਪਰਿਵਾਰ ਦਿਹਾੜੀ ਟੱਪੇ ਕਰਦਾ ਹੈ। ਘਰ ਦੇ ਵਿੱਚ ਤਿੰਨ ਭੈਣਾਂ ਤੇ ਦੋ ਭਰਾ ਨੇ, ਸਾਰੇ ਹੀ ਦਿਹਾੜੀ ਕਰਦੇ ਨੇ ਅਤੇ ਕੁੜੀ ਵੀ ਇਸ ਪਾਸੇ ਹੀ ਸੀ। ਪਰ ਕਿਰਾਏ ਤੇ ਰਹਿੰਦੇ ਰਹਿੰਦੇ ਉਹ ਮਾਲਕ ਮਕਾਨਾਂ ਦੇ ਵੱਲੋਂ ਇੰਨਾ ਗਲਤ ਕੰਮ ਕਰਵਾ ਦਿੱਤਾ ਗਿਆ ਕਿ ਅੱਜ ਇਹ ਕੁੜੀ ਨਰਕ ਭੋਗ ਰਹੀ ਹੈ। ਉਸ ਦਾ ਕਹਿਣਾ ਹੈ ਕਿ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਜਿਹੜੀ ਦੁਕਾਨਾਂ ਤੋਂ ਨਸ਼ਾ ਮਿਲ ਰਿਹਾ ਉਹ ਵੀ ਬੰਦ ਹੋਣਾ ਚਾਹੀਦਾ।
ਉਮਰ ਹੈ ਤੁਹਾਡੀ?
17 ਸਾਲ।
17 ਸਾਲ।
ਹਾਂਜੀ।
ਬੇਟੇ, ਕੱਲ ਕਿਉਂ ਤੇਰਾ ਇੰਨਾ ਬੁਰਾ ਹਾਲ ਸੀਗਾ? ਕੱਲ ਕਿੰਨਾ ਨਸ਼ਾ ਕੀਤਾ ਹੋਇਆ ਸੀ?
ਕੱਲ ਪਰਾਗੇ ਖਾਦੇ ਸੀ।
ਪਰੈਗੇ ਖਾਦੇ ਸੀ?
ਹਾਂਜੀ।
ਇਹ ਕਿੱਥੋਂ ਲੈ ਕੇ ਆਉਣਾ ਪੁੱਤਰ ਤੂੰ?
ਇਹ ਸਰਕਾਰੀ ਹਸਪਤਾਲ ਨਹੀਂ ਆ, ਉਹਦੇ ਸਾਹਮਣੇ ਮੈਡੀਕਲ ਆ, ਉੱਥੋਂ।
ਸਰਕਾਰੀ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ?
ਹਾਂਜੀ।
ਓਕੇ, ਤੇ ਹੋਰ ਕੀ ਨਸ਼ਾ ਕਰਦੀ ਆ ਤੂੰ ਪੁੱਤ?
ਤੇ ਬਸ ਉਹੀ ਆ।
ਮੈਨੂੰ ਪਤਾ ਵੀ ਤੂੰ ਟੀਕਾ ਵੀ ਲਾਉਣੀ। ਟੀਕਾ ਵੀ ਲਾਉਣੀ ਆ ਨਾ?
ਹਾਂਜੀ, ਆ ਵੀ।
ਕਾਹਦਾ ਲਾਉਣੀ ਆ ਟੀਕਾ ਤੂੰ?
ਗੋਲੀ ਦਾ।
ਗੋਲੀ ਜਿਹੜੀ ਜੀਭ ਤੇ ਰੱਖਣ ਵਾਲੀ ਹੁੰਦੀ ਹੈ?
ਹਾਂਜੀ, ਉਹ।
ਤੇ ਉਹ ਕਿੱਥੋਂ ਮਿਲਦੀ ਹੈ ਤੈਨੂੰ?
ਉੱਥੋਂ ਸਰਕਾਰੀ ਹਸਪਤਾਲ ਦੇ ਸਾਹਮਣੇ।
ਸਾਹਮਣੇ ਹੀ ਮਿਲਦੀ ਹੈ, ਹਨਾ?
ਹਾਂਜੀ।
ਨਾਂ ਕੀ ਹੈ?
ਨਾਂ ਨਹੀਂ ਪਤਾ।
ਨਹੀਂ ਪਤਾ?
ਨਹੀਂ।
ਤੇ ਬੇਟੇ, ਇਹ ਤੂੰ ਕਿਵੇਂ ਲੱਗੀ ਇਸ ਪਾਸੇ?
ਇਹ ਉਹ ਮੰਡੀ 'ਚ ਨਹੀਂ ਰਹਿੰਦੀਆਂ ਤਿੰਨ, ਦੋ ਮਾਵਾਂ ਧੀਆਂ ਤੇ ਇੱਕ ਉਹਦਾ ਮੁੰਡਾ ਵਾ, ਉਹਨਾਂ ਨੇ ਲਾਇਆ।
ਕੀ ਨਾਮ ਹੈ ਉਹਨਾਂ ਦਾ?
ਮਨਜੀਤ ਤੇ ਉਹਦੀ ਕੁੜੀ ਦਾ ਨਾਂ ਰਮਨ ਤੇ ਉਹਦੇ ਮੁੰਡੇ ਦਾ ਨਾਂ, ਕਿਰਾਏ ਤੇ ਰਹਿੰਦੇ ਸੀ ਉਹਨਾਂ ਦੇ। ਤੇ ਨਾਲ ਐਵੇਂ ਹੀ ਲੱਗ ਗਈ।
ਤੇ ਨਸ਼ਾ ਕਰਨ ਤੈਨੂੰ ਉਹਨਾਂ ਨੇ ਲਾਤਾ ਹੈ?
ਹਾਂਜੀ।
ਤੇ ਤੇਥੋਂ ਗਲਤ ਕੰਮ ਵੀ ਕਰਾਉਂਦੇ ਸੀ ਪੁੱਤ?
ਹਾਂਜੀ, ਗਲਤ ਵੀ।
ਅੱਛਾ, ਤੈਨੂੰ ਲੈ ਕੇ ਜਾਂਦੇ ਸੀ ਕਿਤੇ ਨਾ ਕਿਤੇ?
ਨਹੀਂ, ਉਹਨਾਂ ਨੇ ਉੱਥੇ ਕਿੱਥੇ ਤੰਬੂ ਪਾਇਆ ਨਾ, ਉੱਥੇ ਹੀ ਲੱਗੀ ਸੀ।
ਉੱਥੇ ਹੀ?
ਉੱਥੇ ਹੀ।
ਉੱਥੇ ਫਿਰ ਇਹਦਾ ਮਤਲਬ ਉੱਥੇ ਗਾਹਕ ਬੁਲਾਉਂਦੇ ਸੀ ਤੇਰੇ ਵਾਸਤੇ?
ਹਾਂਜੀ, ਗਲਤ ਕੰਮ।
ਸ਼ੋਸ਼ਣ ਕਰਦੇ ਸੀ ਤੇਰਾ ਜਾਣੀ ਦੀ। ਤੇ ਤੈਨੂੰ ਪੈਸੇ ਕਿੰਨੇ ਦਿੰਦੇ ਸੀ?
150।
150 ਰੁਪਈਆ?
ਹਾਂਜੀ, 150 ਆਪ ਰੱਖਦੀ।
ਯਾਨੀ 300 ਰੁਪਈਆ ਲੈਂਦੇ ਸੀ ਟੋਟਲ, ਹੈਂ?
ਹਾਂਜੀ।
150 ਆਪ ਰੱਖ ਕੇ ਤੇ 150 ਤੈਨੂੰ ਦਿੰਦੇ।
ਹਾਂਜੀ।
ਤੇ ਬੇਟਾ, ਤੇਰਾ ਜੀ ਨਹੀਂ ਕਰਦਾ ਇਸ ਸਾਰੇ ਕਾਸੇ ਚੋਂ ਨਿਕਲਣ ਨੂੰ?
ਨਹੀਂ ਕਰਦਾ, ਹੁਣ ਕੀ ਕਰਾਂ, ਮਜਬੂਰੀ।
ਮਜਬੂਰੀ ਹੈ, 17 ਸਾਲ ਦੀ ਉਮਰ ਹੈ ਤੇਰੀ ਸਿਰਫ।
ਹਾਂਜੀ।
ਕੀ ਕਰੇਂਗੀ, ਐਡੀ ਵੱਡੀ ਲਾਈਫ ਹੈ ਤੇਰੀ। ਜੇ ਤੈਨੂੰ ਨਸ਼ਾ ਵਿਰੋਧੀ ਕਮੇਟੀ ਵਾਲੇ ਕਿਤੇ ਦਾਖਲ ਕਰਵਾਉਣ ਤਾਂ ਤੂੰ ਤਿਆਰ ਹੈ ਛੱਡਣ ਨੂੰ?
ਹਾਂਜੀ, ਪੂਰਾ ਤਿਆਰ ਆ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰੇਂਗੀ ਵੀ ਜਿਹੜੇ ਜਿਵੇਂ ਤੈਨੂੰ ਇਹਨਾਂ ਨੇ ਲਾਇਆ, ਉਹ ਹੋਰ ਵੀ ਕਈ ਕੁੜੀਆਂ ਨੂੰ ਲਾ ਰਹੇ ਹੋਣਗੇ?
ਤੇ ਇਹਨਾਂ ਨੂੰ ਫੜੋ, ਥਾਣੇ ਕਰਾਓ।
ਅੱਛਾ, ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਪੂਰੀ।
ਓਕੇ, ਵੀ ਜਾਣੀ ਤੇਰੀ ਜ਼ਿੰਦਗੀ ਖਰਾਬ ਕਰਤੀ ਉਹਨਾਂ ਨੇ ਇੱਕ ਤਰ੍ਹਾਂ ਨਾਲ।
ਪੂਰੀ।
ਅੱਛਾ, ਕਿੰਨੇ ਭੈਣ ਭਾਈ ਹੋ ਪੁੱਤ ਤੁਸੀਂ?
ਤਿੰਨ ਭੈਣਾਂ, ਦੋ ਭਰਾ।
ਅੱਛਾ, ਤੇ ਕੀ ਕੰਮ ਕੀ ਕਰਦੇ ਆ?
ਦਿਹਾੜੀ ਦੱਪਾ ਹੀ, ਮੰਮੀ ਘਰ ਦਾ ਕੰਮ ਘਰਾਂ ਦਾ ਕਰਦੀ ਆ।
ਭਰਾ ਕੀ ਕੰਮ ਕਰਦਾ?
ਭਰਾ ਵੀ ਦਿਹਾੜੀ ਦੱਪਾ, ਉਹ ਵੀ ਵਿਚਾਰਾ।
ਨਸ਼ਾ ਕਰਦਾ ਉਹ ਵੀ?
ਹਾਂ, ਗੋਲੀ ਖਾਂਦਾ ਕੱਲੀ।
ਜੀਭ ਵਾਲੀ ਗੋਲੀ?
ਹਾਂਜੀ।
ਓਕੇ, ਤੂੰ ਜਾਣੀ ਦੀ ਆਪਣਾ ਟੀਕੇ ਤੇ ਲੱਗ ਗਈ ਤੇ ਉਹ ਇਹ ਟੀਕਾ ਤੈਨੂੰ ਉਹਨਾਂ ਨੇ ਲਾਇਆ ਫਿਰ?
ਹਾਂਜੀ, ਉਹੀ ਲਾਉਂਦੀਆਂ ਸੀ।
ਉਹ ਆਪ ਲਾਉਂਦੇ ਹੁੰਦੇ ਸੀ ਟੀਕੇ?
ਹਾਂ।
ਵੀ ਜਦੋਂ ਟੀਕਾ ਲੱਗ ਜਾਂਦਾ ਫਿਰ ਤੈਨੂੰ ਸੁਰਤ ਨਹੀਂ ਰਹਿੰਦੀ ਸੀ, ਫਿਰ ਤੇਰੇ ਨਾਲ ਜੋ
ਨਹੀਂ, ਉਹ ਟੀਕੇ ਨਾਲ ਨਹੀਂ ਹੁੰਦਾ ਕੁਛ ਵੀ। ਉਹ ਫਿਰ ਪਰਾਗੇ ਖਾ ਲੈਂਦੀ ਸੀ, ਫਿਰ ਉਹਦੇ ਨਾਲ ਹੁੰਦਾ ਸੀ।
ਪ੍ਰੈਗੇ ਦੇ ਨਾਲ, ਜਾਣੀ ਜਿਹੜੀ ਕੱਲ ਵਾਲੀ ਹਾਲਤ ਤੇਰੀ ਸੀਗੀ, ਉਹ ਪ੍ਰੈਗੇ ਦੇ ਕਰਕੇ ਸੀ, ਹੈਨਾ?
ਹਾਂਜੀ, ਪਰਾਗਿਆਂ ਕਰਕੇ।
ਉਹ ਅੱਜ ਕੋਈ ਨਸ਼ਾ ਕੀਤਾ ਹੈ?
ਨਹੀਂ।
ਨਹੀਂ ਕੀਤਾ? ਹੱਥ 'ਚ ਸਿਰਿੰਜ ਕਾਹਤੋਂ ਫੜੀ ਹੋਈ ਹੈ ਫਿਰ?
ਇਹ ਉਂਝ ਹੀ।
ਲਾਉਣਾ ਸੀਗਾ ਟੀਕਾ?
ਹਾਂਜੀ।
ਹੁਣ ਤੂੰ ਹੋਸ਼ੋ ਹਵਾਸ 'ਚ ਹੈ ਬੇਟੇ ਬਿਲਕੁਲ?
ਹਾਂਜੀ।
ਤੂੰ ਜਿਹੜੀਆਂ ਇਹ ਗੱਲਾਂ ਬੋਲੀਆਂ, ਬਿਲਕੁਲ ਹੋਸ਼ੋ ਹਵਾਸ 'ਚ ਬੋਲੀਆਂ?
ਹਾਂਜੀ,
ਤੇਰੇ ਤੇ ਕੋਈ ਦਬਾਅ ਤਾਂ ਨਹੀਂ?
ਨਹੀਂ ਜੀ।
ਆ ਕਿੰਨੀਆਂ ਉਂਗਲਾਂ ਦੱਸ?
ਚਾਰ।
ਆਹ ਚਾਰ ਹੈ, ਆਹ ਕਿੰਨੀਆਂ?
ਤਿੰਨ।
ਤਿੰਨ, ਠੀਕ ਹੈ ਨਾ? ਚਲੋ, ਤੇ ਫਿਰ ਜਿਹੜਾ ਮੈਡੀਕਲ ਸਟੋਰ ਵਾਲਾ ਜਿਹੜਾ ਨਸ਼ੇ ਵੇਚਦਾ ਹੈ?
ਇਹ ਸੀਲ ਹੋਣਾ ਚਾਹੀਦਾ।
ਹੈਂ?
ਸੀਲ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ।
ਹਾਂ, ਇਹਦੇ ਬਾਰੇ ਤਾਂ ਥੋੜੇ ਦਿਨ ਪਹਿਲਾਂ ਰੇਡ ਵੀ ਹੋਈ ਸੀ, ਪਰ ਉੱਥੋਂ ਕੁਝ ਬਰਾਮਦ ਨਹੀਂ ਹੋਇਆ। ਉਹਦੇ ਤੇ ਵੀ ਜਣੀ ਦੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ ਪੁੱਤਰ। ਤੇ ਤੇਰੇ ਡੈਡੀ ਕੀ ਕੰਮ ਕਰਦੇ?
ਡੈਡੀ ਦਿਹਾੜੀ ਦੱਪਾ ਕਰਦੇ ਸੀ, ਹੁਣ ਡੈਥ ਹੋ ਗਈ।
ਡੈਥ ਹੋ ਗਈ?
ਹਾਂਜੀ।
ਕਿੰਨੀ ਦੇਰ ਹੋ ਗਈ?
8 ਸਾਲ, 8 ਸਾਲ ਹੋ ਗਏ।
8 ਸਾਲ।
ਮੈਂ ਮੁੱਖ ਅਫਸਰ ਥਾਣਾ ਕੋਟ ਈਸੇ ਖਾਂ ਤੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਲੜਕੀ ਦੇ ਨਸ਼ਾ ਕਰਨ ਬਾਰੇ ਦੱਸਿਆ ਗਿਆ ਸੀ, ਇਹਦੇ ਸੰਬੰਧੀ ਅਸੀਂ ਪਹਿਲਾਂ ਵੀ ਜਾਣਕਾਰੀ ਦੇ ਚੁੱਕੇ ਹਾਂ। ਉਹ ਲੜਕੀ ਨੂੰ ਅਸੀਂ ਵੈਰੀਫਾਈ ਕਰ ਲਿਆ ਹੈ। ਉਹ ਲੜਕੀ ਦੀ ਉਮਰ 18 ਸਾਲ ਤੋਂ ਘੱਟ ਹੈ, ਜਿਹਦੇ ਕਰਕੇ ਅਸੀਂ ਉਹਦੀ ਆਇਡੈਂਟੀਟੀ ਨੂੰ ਹਾਈਡ ਰੱਖਾਂਗੇ ਤੇ ਅਸੀਂ ਉਹਦਾ ਕੋਈ ਨਾਂ ਨਹੀਂ ਡਿਸਕਲੋਜ਼ ਕਰ ਸਕਦੇ। ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦੀ ਹਾਂ ਕਿ ਲੜਕੀ ਨੂੰ ਅਸੀਂ ਮੈਡੀਕਲ ਟ੍ਰੀਟਮੈਂਟ ਕਰਵਾ ਕੇ ਉਹਦਾ ਪ੍ਰੋਪਰ ਇਲਾਜ ਕਰਵਾ ਰਹੇ ਹਾਂ। ਉਸ ਨੂੰ ਕੱਲ੍ਹ ਵੀ ਜਨੇਰ ਨਸ਼ਾ ਛੁਡਾਊ ਕੇਂਦਰ ਵਿੱਚ ਇਲਾਜ ਲਈ ਲਿਜਾਇਆ ਗਿਆ ਸੀ ਤੇ ਅੱਜ ਵੀ ਉਹਦਾ ਸਿਵਲ ਹਸਪਤਾਲ ਕੋਟ ਈਸੇ ਖਾਂ ਤੋਂ ਜਿਹੜਾ ਮੈਡੀਕਲ ਕਰਵਾ ਕੇ ਤੇ ਜਿੰਨੀ ਵੀ ਉਸ ਦੀ ਜ਼ਰੂਰਤ ਹੋਵੇਗੀ, ਜੋ ਵੀ ਉਹਦਾ ਮੈਡੀਕਲ ਟ੍ਰੀਟਮੈਂਟ ਕਰਵਾਉਣਾ ਪਵੇਗਾ, ਉਹ ਕਰਵਾਇਆ ਜਾ ਰਿਹਾ। ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਸੀ ਕਿ ਇੱਕ ਮਨਜੀਤ ਕੌਰ ਨਾਂ ਦੀ ਲੇਡੀ ਜੋ ਕਿ ਕੋਟ ਈਸੇ ਖਾਂ ਦਾਣਾ ਮੰਡੀ ਵਿਖੇ ਰਹਿ ਰਹੀ ਹੈ ਤੇ ਉਸ ਵੱਲੋਂ ਕਾਫੀ ਗਲਤ ਕੰਮ ਤੇ ਨਸ਼ਾ ਵਗੈਰਾ ਵੇਚਿਆ ਜਾ ਰਿਹਾ, ਜੋ ਇਸ ਸੰਬੰਧੀ ਅਸੀਂ ਉੱਥੇ ਰੇਡ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਜੇ ਕੋਈ ਰਿਕਵਰੀ ਹੁੰਦੀ ਹੈ ਤਾਂ ਕਾਨੂੰਨ ਅਨੁਸਾਰ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਫਿਰ ਇਹ ਸਾਰੀ ਸੱਚਾਈ ਸਾਹਮਣੇ ਆਉਣ ਤੋਂ ਬਾਅਦ ਦਿਲ ਝੰਜੋੜਿਆ ਜਾਂਦਾ ਹੈ ਕਿ ਅਸੀਂ ਜਦੋਂ ਆਮ ਤੌਰ 'ਤੇ ਸੜਕਾਂ ਤੋਂ ਨਿਕਲਦੇ ਹਾਂ ਤੇ ਦੇਖਦੇ ਹਾਂ ਕਿ ਇੱਥੇ ਕੋਈ ਤੰਬੂ ਲੱਗਿਆ, ਇੱਥੇ ਕੋਈ ਟੈਂਟ ਲੱਗਿਆ, ਇੱਥੇ ਕੋਈ ਕੁੜੀ ਖੜ੍ਹੀ ਹੈ, ਕੋਈ ਮੁੰਡਾ ਕੁੜੀ ਨੂੰ ਛੇੜ ਰਿਹਾ ਹੈ, ਸਾਰੀਆਂ ਗੱਲਾਂ ਨੂੰ ਅਸੀਂ ਨਜ਼ਰਅੰਦਾਜ਼ ਕਰਦੇ ਹੋਏ ਨਿਕਲ ਜਾਂਦੇ ਹਾਂ। ਕਦੀ ਨਹੀਂ ਕੋਸ਼ਿਸ਼ ਕਰਦੇ ਕਿ ਜੇ ਕੋਈ ਕੁੜੀ ਪਰੇਸ਼ਾਨ ਹੋ ਰਹੀ ਹੈ, ਉਸਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤਾਂ ਰੁਕ ਕੇ ਪੁੱਛਿਆ ਜਾਵੇ। ਪੁਲਿਸ ਵਾਲੇ ਵੀ ਆਪਾਂ ਕਹਿੰਦੇ ਹਾਂ ਕਿ ਇੱਥੇ ਕਿਤੇ ਹੀ ਹੋਣੇ ਨੇ, ਰਾਊਂਡ ਮਾਰਦੇ ਹੋਣੇ ਨੇ, ਅਸੀਂ ਕੀ ਲੈਣਾ ਕਿਸੇ ਦੇ ਪੰਗੇ ਦੇ ਵਿੱਚ ਪੈ ਕੇ। ਪਰ ਪਤਾ ਨਹੀਂ ਲੱਗਦਾ ਕਿ ਕੋਈ ਕਿੰਨੀ ਮਜਬੂਰੀ ਦੇ ਵਿੱਚ ਉਸ ਸਮੇਂ ਰੱਬ ਨੂੰ ਯਾਦ ਕਰ ਰਿਹਾ ਹੋਣਾ ਕਿ ਕੋਈ ਬੰਦਾ ਆ ਜਾਵੇ ਤੇ ਮੇਰੀ ਮਦਦ ਕਰ ਦੇਵੇ। ਆਪਣੇ ਆਸੇ-ਪਾਸੇ ਹੋ ਰਹੀਆਂ ਗਲਤ ਚੀਜ਼ਾਂ ਨੂੰ ਅਸੀਂ ਰੋਕਣਾ ਹੀ ਨਹੀਂ ਚਾਹੁੰਦੇ, ਜਾਂ ਫਿਰ ਇਸ ਗੱਲ ਦੇ ਇੰਤਜ਼ਾਰ ਦੇ ਵਿੱਚ ਹਾਂ ਕਿ ਜਦੋਂ ਸਾਡੇ ਨਾਲ ਗਲਤ ਹੋਊਗੀ ਫਿਰ ਦੇਖੀ ਜਾਊਗੀ। ਉਸ ਸਮੇਂ ਅਸੀਂ ਕਹਿੰਦੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ, ਸਾਡੇ ਨਾਲ ਕੋਈ ਖੜ੍ਹਾ ਨਹੀਂ, ਕਿਸੇ ਨੇ ਸੱਚ ਦਾ ਸਾਥ ਨਹੀਂ ਦਿੱਤਾ। ਪਰ ਜਦੋਂ ਅਸੀਂ ਆਪਣੀ ਅੱਖਾਂ ਦੇ ਨਾਲ ਇਹ ਸਭ ਕੁਝ ਦੇਖ ਰਹੇ ਸੀ, ਸਾਡੇ ਆਸੇ-ਪਾਸੇ ਹੋ ਰਿਹਾ ਸੀ, ਉਦੋਂ ਅਸੀਂ ਕੀ ਕਰ ਰਹੇ ਸੀ? ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ? ਕਦੀ ਜਾ ਕੇ ਪੁੱਛਿਆ ਕਿ ਬੱਸ ਸਟਾਪ ਦੇ ਉੱਪਰ ਖੜ੍ਹਾ ਹੋਇਆ ਮੁੰਡਾ ਕੁੜੀ ਨੂੰ ਇਸ ਤਰੀਕੇ ਦੇ ਨਾਲ, ਗਲਤ ਤਰੀਕੇ ਨਾਲ ਕਿਉਂ ਦੇਖ ਰਿਹਾ, ਕਿਉਂ ਉਸ ਦੇ ਪਿੱਛੇ ਪਿੱਛੇ ਤੁਰ ਕੇ ਜਾ ਰਿਹਾ, ਕਿਉਂ ਕੁੜੀ ਬਾਰ-ਬਾਰ ਪਿੱਛੇ ਮੁੜ ਕੇ ਦੇਖ ਰਹੀ ਹੈ ਤੇ ਡਰ ਰਹੀ ਹੈ ਕਿ ਮੇਰਾ ਕੋਈ ਪਿੱਛਾ ਕਰ ਰਿਹਾ ਹੈ?
ਇੱਥੇ ਇਹ 17 ਸਾਲ ਦੀ ਕੁੜੀ ਦੀ ਜ਼ਿੰਦਗੀ ਉਸਦੇ ਹੀ ਸਹੇਲੀ ਅਤੇ ਉਹ ਜਨਾਨੀ ਦੇ ਵੱਲੋਂ ਖਰਾਬ ਕਰ ਦਿੱਤੀ ਗਈ। ਇੰਨੀ ਘਟੀਆ ਔਰਤ ਜਿਹਨੇ ਕਿ ਆਪਣੀ ਧੀ ਦੇ ਨਾਲ ਵੀ ਪਤਾ ਨਹੀਂ ਕੀ ਕੁਝ ਕੀਤਾ ਹੋਣਾ। ਉਸਨੇ 17 ਸਾਲ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ, ਉਹਨੂੰ ਨਸ਼ੇ ਤੇ ਲਗਾ ਦਿੱਤਾ। 17 ਸਾਲ ਦੀ ਦੇ ਨਾਲ ਪਤਾ ਨਹੀਂ ਕਿੰਨੇ ਹੀ ਬੰਦਿਆਂ ਨੂੰ ਸਵਾ ਦਿੱਤਾ, ਸਿਰਫ 300 ਰੁਪਏ ਦੀ ਖਾਤਰ। 150 ਰੁਪਇਆ ਨੂੰ ਦੇ ਕੇ ਉਹ ਬਾਕੀ ਦੇ ਪੈਸੇ ਆਪ ਇਕੱਠੇ ਕਰਕੇ ਬੈਠ ਰਹੀ ਹੈ ਕਿ ਉਸ ਪੈਸੇ ਦੇ ਨਾਲ ਉਸਦਾ ਢਿੱਡ ਭਰ ਜਾਣਾ। ਇੱਕ ਕੁੜੀ ਜੋ ਕਿ ਨਸ਼ੇ ਤੇ ਲੱਗੀ ਹੋਈ ਇਸ ਸਮੇਂ, ਪੁਲਿਸ ਦਾ ਕਹਿਣਾ ਸੀ ਕਿ ਹੁਣ ਅਸੀਂ ਕਾਰਵਾਈ ਕਰਾਂਗੇ।